ਨਮਸਕਾਰ ਜੀ, ਮੈਂ ਨੇਹਾ ਕੌਰ, ਤੁਸੀਂ ਦੇਖ ਰਹੇ ਹੋ AsarNajar Ka, ਜਿਸ ਵਿੱਚ ਜਗਾੜੂ ਮੋਟਰਸਾਈਕਲ ਦੂਸਰੇ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਜਗਾੜੂ ਮੋਟਰਸਾਈਕਲ ਵਾਲੇ ਦਾ ਨਸ਼ਾ ਕੀਤਾ ਹੋਇਆ ਸੀ। ਨਾ ਕੋਈ ਆਰਸੀ, ਨਾ ਕੋਈ ਲਾਇਸੈਂਸ, ਨਾ ਕਾਪੀ। ਜਿੰਨੇ ਵੀ ਜਗਾੜੂ ਰੇਹੜੀਆਂ ਵਾਲੇ ਸਾਰੇ ਚੋਰੀ ਦੇ ਮੋਟਰਸਾਈਕਲ ਨੇ। ਸਿਰਫ ਸੌ ਚੋਂ ਦਸ ਮੋਟਰਸਾਈਕਲ ਹੋਣਗੇ ਜਿਹੜੇ ਆਪਦੇ ਹੋਣਗੇ, ਨਹੀਂ ਚੋਰੀ ਦੇ। ਤੁਸੀਂ ਦੇਖ ਰਹੇ ਹੋ।
ਬਾਈ ਜੀ, ਕੀ ਗੱਲ ਹੋ ਗਈ?
ਬਾਈ ਕੀ ਰੋਡ ਐਕਸੀਡੈਂਟ ਕਰਕੇ ਮੇਰੇ ਥੋੜਾ ਨਸ਼ਾ
ਫਲੈਸ਼ ਲਾ ਲਓ ਵੀਰੇ, ਫਲੈਸ਼।
ਵੀਰੇ, ਲਾਈਟ ਲਾਈ ਤੁਹਾਡੇ ਫੋਨ ਦੀ।
ਆਹ ਬਾਂਹ ਕਿਤੇ ਦੇਖੀ, ਉਹ ਮੁੰਡਾ ਵੀਰੇ ਡੇਗਦਾ, ਹਸਪਤਾਲ ਚ ਲੈ ਕੇ ਗਏ ਨੇ, ਮਾਰ ਕੇ ਭਾਈ ਦਾ।
ਉਹ ਸਿਰ ਤੇ ਸੱਟ ਵੱਜੀ।
ਅੱਛਾ, ਇਹ ਬਾਈ ਜੀ ਜਗਾੜੂ ਰੇੜੀ ਆ?
ਜਗਾੜੂ ਰੇੜੀ ਆ।
ਇਹਦੇ ਵਿੱਚ ਪਤਾ ਨਹੀਂ ਕੀ ਆ।
ਇਹ ਜਗਾੜੂ ਰੇੜੀ ਹੈ ਜੀ ਇਹ।
ਨਹੀਂ ਨਹੀਂ,
ਇਹ ਜਗਾੜੂ ਇਹ ਜਗਾੜ ਤਿਆਰ ਕੀਤਾ ਹੋਇਆ ਜੀ ਮੋਟਰਸਾਈਕਲ ਦੇ ਪਿੱਛੇ।
ਮੂੰਹ ਨਹੀਂ ਕਰੀ ਬਾਈ, ਇਹ ਤਾਂ ਖੜਿਆ ਨਹੀਂ ਜਾ ਰਿਹਾ
ਇਹ ਆਹ ਬੰਦਾ ਜੀ ਦੇਖੋ, ਇਹ ਨਸ਼ੇ ਪੱਤੇ ਕਰਦੇ ਨੇ, ਦੋ ਨੰਬਰ ਤੇ ਮੋਟਰਸਾਈਕਲ ਇਹਨਾਂ ਲਵੇ।
ਪੂਰੀ ਪੂਰੀ ਆਪੇ ਪੂਰਾ।
ਉਹਦੇ ਵਿੱਚ ਵੀ ਹੈਗਾ।
ਆਹ ਦੇਖੋ ਜੀ, ਆਹ ਜਗਾੜੂ ਰੇੜੀ ਦਾ ਨੰਬਰ ਹੈ ਜੀ।
ਰੋਂਗ ਸਾਈਡ ਮਾਰਿਆ।
ਰੋਂਗ ਸਾਈਡ ਕੱਟ ਮਾਰਿਆ ਵੀਰੇ।
ਇੱਕ ਮਿੰਟ, ਇੱਕ ਮਿੰਟ। ਅੰਕਲ, ਉਹ ਅੰਕਲ ਦੀ ਆਹ ਉਹਦੀ ਅੰਕਲ, ਉਹਦੀ ਅੰਕਲ ਦੇਖ, ਅੰਕਲ ਨੇ
ਇਹਨੇ ਰੋਂਗ ਸਾਈਡ ਮਾਰਿਆ ਜੀ।
ਕਿੱਥੇ ਕਾ ਬਾਤ ਮੋਟਰਸਾਈਕਲ ਆ, ਤੂੰ ਜਾਣਾ ਲੈ ਨੂੰ ਆ।
ਮੇਰੀ ਗੱਲ ਸੁਣ।
ਇਹ ਬਾਈ ਇਹਨਾਂ ਦੇ ਸਾਰੇ ਦੀ ਗੱਲ ਨਹੀਂ, ਇਹ ਸਰਕਾਰ ਨੇ ਸਿਸਟਮ ਖਰਾਬ ਕੀਤਾ ਹੋਇਆ ਇਹ।
ਨਹੀਂ ਚਾਚਾ ਕੀ
ਇਹ ਸਰਕਾਰ ਇਹਨਾਂ ਨੂੰ ਕੋਈ ਰੋਕ ਰਕਈਆ ਨਹੀਂ ਹੈਗਾ ਇਹਨਾਂ ਦਾ। ਉਧਰ ਲਾਈਟ ਲੱਗੀ ਹੋਈ।
ਖਾਦਾ ਕੀ ਹੋਇਆ ਚੱਲ ਮੈਂ ਦੱਸ ਮੈਨੂੰ। ਖਾਦਾ ਖਾਦਾ ਕੀ ਹੋਇਆ ਮੈਨੂੰ ਇਹ ਦੱਸ ਦੇ। ਤਾਂ ਅਗਲੇ ਦੀ ਤਾਂ ਐਸੀ ਤੈਸੀ ਕਰਤੀ।
ਤੂੰ ਬੰਦਾ ਮਾਰਦਾ ਭੈਣ ਦੇ, ਖਾਦਾ ਕੀ ਆ?
ਹਾਲੇ ਕੀ ਪਤਾ ਉਹਦਾ ਵੀ ਕਿਵੇਂ ਬਚ
ਇਹ ਬਾਈ ਇਹ ਜਗਾੜੂ ਰੇੜੀ ਹੈ ਇਹ ਜਿਹੜੀ ਇਹ ਕਰ ਰਹੇ ਸਿਸਟਮ।
ਰੋਜ਼ਗਾਰ ਹੈ ਮੈਂ, ਠੀਕ ਹੈ, ਇੱਧਰ ਕਮਾਉਂਦਾ, ਇੱਧਰ ਖਾਂਦਾ।
ਭਾਈ ਰੇੜੀ ਉਧਰੋਂ ਲੈ ਕੇ ਮਾਰੀ ਹੈ ਮੋਟਰਸਾਈਕਲ ਦੇ, ਨਵਾਂ ਮੋਟਰਸਾਈਕਲ ਦੀ ਭੈਣ ਚੋਦੀ ਅਗਲੇ ਦੀ ਸੀ। ਕਿੱਥੇ ਕਿੱਥੇ ਰੇੜੀ ਆ, ਕਿ- ਕਿੱਥੇ ਲੈ ਭਾਈ ਇਹਨੂੰ ਚੱਕੋ ਯਾਰ, ਇੱਧਰ ਘੁਮਾਓ।
ਕਿੱਥੋਂ ਦਾ ਸੀ ਮੁੰਡਾ ਉਹ?
ਵੀਰੇ, ਆਹ ਦੇਖੋ ਵਿਚਾਲੇ ਖੜੀ ਆ ਇਹ ਰੇੜੀ, ਇਹ ਜਗਾੜੂ ਰੇੜੀ ਆ ਜੀ। ਪ੍ਰਸ਼ਾਸਨ ਇਹਨਾਂ ਦੇ ਕੋਈ ਐਕਸ਼ਨ ਨਹੀਂ ਲੈਂਦਾ। ਇਹ ਜਿਹੜੀਆਂ ਗੱਡੀਆਂ ਟੈਕਸ ਦੇ ਰਹੀਆਂ ਨੇ, ਉਧਰ ਚਾਨਣ ਮਾਰੀਏ ਤੇ ਰੇੜੀ ਤੇ, ਜਿਹੜੀਆਂ ਗੱਡੀਆਂ ਟੈਕਸ ਦੇ ਰਹੀਆਂ ਨੇ ਉਹਨਾਂ ਨੂੰ ਇਹ ਫੜ ਕੇ ਬੰਦ ਕਰਦੇ ਨੇ।
ਉਹਨਾਂ ਨੂੰ ਫੜ ਕੇ ਬੰਦ
ਮੋਟੇ ਮੋਟੇ ਆਰਟੀਓ ਡੀਟੀਓ ਚਲਾਨ ਕਰ ਰਹੇ ਨੇ। ਆ ਜਗਾੜੂ ਰੇੜੀਆਂ ਦੀ ਕੋਈ ਸੱਦ ਪੁੱਛ ਨਹੀਂ, ਕੋਈ ਇਹਨਾਂ ਦੀ ਕਾਪੀ ਨਹੀਂ। ਜਿੰਨੇ ਚੋਰੀ ਦੇ ਮੋਟਰਸਾਈਕਲ ਨੇ ਸਾਰੇ ਇਹਨਾਂ ਦੇ ਵਿੱਚ ਨੇ ਜੀ।
ਕੁਛ ਵੀ ਨਹੀਂ ਹੈਗਾ ਵੀਰੇ।
ਇਹ ਦੇਖੋ ਬਾਈ ਜੀ, ਫੁੱਲ ਐ ਨਸ਼ਾ ਕਰਕੇ ਰੱਖਦੇ ਨੇ।
ਵੀਰੇ, ਮੈਂ ਘਰੇ
ਜਗਾੜਮੈਂਟ ਆਹ ਦੇਖ ਲਓ ਤੁਸੀਂ।
ਬਹੂ ਦਾ ਭੈਣ
ਮੁੰਡਾ ਇਹ ਨਹੀਂ ਪਤਾ ਵਿਚਾਰਾ ਉਹ ਮਰਿਆ।
ਆ
ਆਹ ਦੇਖੋ ਜੀ।
ਆ ਗੋਲੀਆਂ ਨੇ, ਪਤਾ ਨਹੀਂ ਕਾਹਦੀਆਂ ਨੇ।
ਇਹ ਮੈਡੀਕਲ ਨਸ਼ੇ ਕਰਦੇ ਨੇ। ਆਹ ਦੇਖੋ ਜੀ, ਆਹ ਦੇਖੋ, ਆਹ ਕੁਛ ਇਹਦੇ ਵਿੱਚੋਂ ਨਿਕਲਿਆ, ਸਾਰਾ ਮੈਡੀਕਲ ਹੈ ਜੀ।
ਭੱਜੇਗਾ ਫਿਰ ਤੇ।
ਆਹ ਆਹ ਸੀਸੀਆਂ ਵੀ ਨੇ ਇਹਦੇ ਵਿੱਚ।
ਇਕੱਠਾ ਕਰਦਾ ਹੈ।
ਸੀਗਾ।
ਸ਼ੀਸ਼ੇ ਦਾ ਕਬਾੜ ਇਕੱਠਾ ਕਰਦਾ ਹੈ।
ਕੀ ਚੀਜ਼ਾਂ ਨੇ ਵੀਰੇ?